ਜੀ ਔਰ ਮੇਰੇ ਅੰਕਲ ਅਸ਼ੋਕ ਜੀ, ਉਹ ਵੀ ਆ ਰਹੇ ਨੇ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਜੀ, ਸਰਦਾਰ ਸ਼੍ਰੀ ਸੁਭਾਸ਼ ਜੀ, ਸਾਹਿਬਪਾਲ ਇੰਦਰਪਾਲ, ਸ਼੍ਰੀਮਤੀ ਅਰੁਣਾ ਚੌਧਰੀ, ਸ਼੍ਰੀਮਤੀ ਅਰੁਣਾ ਚੌਧਰੀ ਨਾਲ ਸਾਰੇ welcome ਕਰੋ ਸਾਡੇ ਸਰਦਾਰ ਰੰਧਾਵਾ ਜੀ ਦਾ। ਮੈਂ ਧੰਨਵਾਦ ਕਰਦਾ, ਉਹਨਾਂ ਦਾ ਵੀ ਸਵਾਗਤ ਕਰਦਾ ਇੱਥੇ ਪਹੁੰਚੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ। ਹੱਥ ਖੜੇ ਕਰਕੇ ਨਾਰਾ ਪਾਲ। ਸਟੇਜ ਥੋੜੀ ਜਿਹੀ ਖਾਲੀ ਕਰਕੇ ਮੈਂ ਕਹਿੰਦਾ ਥੋੜੀ ਥੋੜੀ ਜਗ੍ਹਾ ਦੇ ਦਿਓ ਮੰਚ ਤੇ ਜਿਹਨੇ ਅਸ਼ੋਕ ਭਾਜੀ, ਕੋਈ ਗੱਲ ਨਹੀਂ। ਮੈਂ ਸਾਬਕਾ ਵਿਧਾਇਕ ਜੋਗਿੰਦਰਪਾਲ ਜਿੰਦਾਬਾਦ, ਸਾਬਕਾ ਵਿਧਾਇਕ ਅਮਿਤ ਵਿਜ ਜੀ ਜਿੰਦਾਬਾਦ, ਸਾਡੇ ਜ਼ਿਲ੍ਹਾ ਪ੍ਰਧਾਨ ਨਰੇਸ਼ ਪੁਰੀ ਜੀ ਜਿੰਦਾਬਾਦ। ਜਿੱਥੇ ਉੱਥੇ ਵੀ ਆ ਸਾਰੇ ਜਣੇ ਇੱਥੇ ਬੈਠੋ। ਮੈਂ ਹੁਣ ਬੇਨਤੀ ਕਰਨ ਜਾ ਰਿਹਾ ਸਾਡੀ ਭੈਣ ਜੀ ਰੋਡ ਜਾਮਲ ਸਿੰਘ ਤੋਂ ਸ਼੍ਰੀਮਤੀ ਦੀਕਸ਼ਾ ਠਾਕੁਰ ਜੀ, ਉਹ ਦੋ ਮਿੰਟ ਆਣਗੇ, ਕਿਉਂਕਿ ਸਾਬਕਾ ਵਿਧਾਇਕ ਜੀ ਨੇ ਕਿਹਾ ਕਿ ਦੋ ਮਿੰਟ ਨੂੰ ਦਿੱਤੇ ਜਾਂ ਪੰਜ, ਉਹ ਵੀ ਬੋਲਣਗੇ। ਪਹਿਲੇ ਸਾਡੀ ਭੈਣ।
ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸੁਜਾਨਪੁਰ ਨਰੇਸ਼ ਪੁਰੀ ਜੀ, ਅਰੁਣਾ ਜੀ, ਪਠਾਨਕੋਟ ਤੋਂ ਅਮਿਤ ਵਿਜ ਜੀ, ਚੌਧਰੀ ਲਾਲ ਸਿੰਘ ਜੀ ਔਰ
ਬਹੁਤ ਹੀ ਸਤਿਕਾਰਯੋਗ ਅੱਜ ਦੇ ਸਾਡੇ ਮੁੱਖ ਮਹਿਮਾਨ ਸੁਖਜਿੰਦਰ ਸਿੰਘ ਰੰਧਾਵਾ ਜੀ।
ਕੀ ਕਹਿਣਾ ਚਾਹੁੰਦੇ ਹੋ? ਇਕੱਠ ਕਾਫੀ ਭੋਏ ਹਲਕੇ ਦੇ ਵਿੱਚ ਹੋਇਆ, ਕੀ ਲੱਗ
ਇਹ ਚੇਂਜ ਪਾਈ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਬੀਜੇਪੀ ਜਿਹੜੀ ਕਹਿੰਦੀ ਆ ਚਾਰ ਸੌ ਅਬ ਕੀ ਬਾਰ ਚਾਰ ਸੌ, ਪ੍ਰਧਾਨ ਮੰਤਰੀ ਡਰ ਗਿਆ।
ਆਮ ਆਦਮੀ ਪਾਰਟੀ ਨੂੰ ਕਿੱਦਾਂ?
ਇਹਦਾ ਮਤਲਬ ਤੁਸੀਂ ਬੀਜੇਪੀ ਨੂੰ ਸੁਣਨਾ ਨਹੀਂ ਚਾਹੁੰਦੇ?
ਬਿਲਕੁਲ ਸੁਣਾਂਗੇ।
ਬਾ ਉਹਨੂੰ ਪਹਿਲਾਂ ਸੁਣ ਲਓ, ਜਿਹੜੇ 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 ਹਿੰਦੁਸਤਾਨ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਨੂੰ ਚੇਂਜ ਕਰਨਾ ਚਾਹੁੰਦੀ ਆ, ਉਹ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਬੀਜੇਪੀ ਨਹੀਂ, ਉਹ ਸੰਵਿਧਾਨ ਨੂੰ ਬਚਾਉਣ ਵਾਲਿਆਂ ਦੀ ਸਰਕਾਰ ਬਣੇਗੀ ਔਰ ਇੰਡੀਆ ਬਲਾਕ ਦੀ ਸਰਕਾਰ ਬਣੇਗੀ। ਤੁਹਾਨੂੰ ਮੈਂ ਸਟੇਜ ਸਟੇਜ ਤੇ ਬੋਲਦਿਆਂ ਸਟੇਜ ਤੇ ਬੋਲਦਿਆਂ ਮੇਰਾ ਖਿਆਲ ਮੈਂ ਬਹੁਤ ਤੁਹਾਨੂੰ ਕਲੈਰਿਟੀ ਨਾਲ ਦੱਸ ਦਿੱਤਾ ਕਿ ਉਹਨਾਂ ਨੂੰ ਪੁੱਛੋ ਕਿ ਸ਼ੂਗਰ ਮਿਲ ਕਿਉਂ ਨਹੀਂ ਚੱਲ ਰਹੀ, ਉਹਨਾਂ ਨੂੰ ਪੁੱਛੋ ਕਿ ਕਲਾਨੌਰ ਦਾ ਕਿਉਂ ਖੋਜ ਕੇਂਦਰ ਬੰਦ ਕਰਤਾ, ਉਹਨਾਂ ਨੂੰ ਪੁੱਛੋ ਬਟਾਲੇ ਦੀ ਸ਼ੂਗਰ ਮਿਲ ਕਿਉਂ ਬੰਦ ਕਰ, ਉਹਨਾਂ ਨੂੰ ਪੁੱਛੋ ਕਿ ਪੰਜੀ ਮਹੀਨਿਆਂ ਤੋਂ ਇੱਕ ਰੁਪਈਆ ਕਿਸੇ ਪਿੰਡ 'ਚ, ਇੱਕ ਸ਼ਹਿਰ 'ਚ ਨਹੀਂ ਭੇਜਿਆ, ਕਿਉਂ ਨਹੀਂ ਆਇਆ। ਉਹਨਾਂ ਨੂੰ ਪੁੱਛੋ ਪੰਜਾਬ ਦਾ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ। ਕਿਉਂ ਨਹੀਂ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਦਾ ਜਿਹੜਾ ਆਈਜੀ ਰਿਹਾ, ਐਕਸ ਆਈਜੀ ਤੇ ਅੱਜ ਪ੍ਰੈਜ਼ੈਂਟ ਐਮਐਲਏ ਆ, ਉਹ ਕਹਿੰਦਾ ਨਸ਼ਾ ਜਿਹੜਾ ਰਾਘਵ ਚੱਢਾ ਮਿਲ ਕੇ ਕਰਦਾ, ਤੇ ਪ੍ਰਧਾਨ ਮੰਤਰੀ ਕਹਿੰਦੇ, ਮੁੱਖ ਮੰਤਰੀ ਕਹਿੰਦਾ ਕਿ ਉਹਦੇ ਨਿੱਜੀ ਵਿਚਾਰ ਨੇ, ਇਨਕੁਆਇਰੀ ਹੋਣੀ ਚਾਹੀਦੀ ਨਹੀਂ। ਇਹ ਚੀਜ਼ਾਂ ਲੋਕ ਪੁੱਛਣ।
ਪੰਜਾਬ ਦੇ ਮੁੱਖ ਮੰਤਰੀ
ਰੰਧਾਵਾ ਸਾਹਿਬ, ਜੇਕਰ ਗੱਲ ਕਰੀਏ ਗੁਰਦਾਸਪੁਰ ਪਠਾਨਕੋਟ ਜਿਹੜਾ ਬਾਰਡਰ ਏਰੀਆ, ਇੱਥੇ ਹਜੇ ਤੱਕ ਇੰਡਸਟਰੀ ਨਹੀਂ ਆ ਪਾਈ, ਕੀ ਕਾਰਨ ਹੈ?
ਇਹ ਮੈਂ ਬੋਲਦਾ ਤੁਹਾਨੂੰ ਕਿਹਾ ਕਿ ਇੱਥੇ ਤੇ ਨਲਕੇ ਪੁੱਟਣ ਵਾਲੇ ਆਉਂਦੇ ਰਹੇ ਨੇ, ਇੱਥੇ ਪਾਣੀ ਸਾਡਾ ਖਰਾਬ ਹੈ, ਨਲਕਾ ਲਾਵਾਂਗੇ ਕਿ ਪੁੱਟ ਕੇ ਲੈ ਕੇ ਜਾਣਾ? ਇੱਥੇ ਢਾਈ ਕਿਲੋ ਦੇ ਹੱਥ ਦੀ ਗੱਲ ਕਰਦੇ ਆ, ਢਾਈ ਕਿਲੋ ਦਾ ਹੱਥ ਤੇ ਕਹੇਗਾ। ਮੈਂ ਅੱਜ ਵੀ ਕਹਿੰਦਾ ਤੇ ਕੱਲ੍ਹ ਵੀ ਕਹਿੰਦਾ, ਤੁਸੀਂ ਮੇਰੀ ਜਿਹੜੀ ਪਹਿਲੇ ਦਿਨ ਇੰਟਰਵਿਊ, ਮੈਂ ਕਿਹਾ ਕਿ ਬਾਰਡਰ ਇਕੱਲਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੇ ਬਾਰਡਰ 'ਚ ਜਿੱਦਾਂ ਜਿਹੜੀਆਂ ਪਹਾੜੀ ਜਿਹੜੇ ਰਾਜ ਨੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ ਇੰਡਸਟਰੀ ਦੇ ਵਿੱਚ, ਇਸ ਬਾਰਡਰ ਦੇ ਉੱਤੇ ਪੰਜਾਬ ਤੋਂ ਲੈ ਕੇ ਰਾਜਸਥਾਨ ਜਿੱਥੋਂ ਤੱਕ ਬਾਰਡਰ ਹੈ,
ਪੰਜਾਬ ਦੇ ਮੁੱਖ
ਕਾਂਗਰਸ।
ਜਿੱਥੋਂ ਤੱਕ ਸਾਡਾ ਬਾਰਡਰ।
ਮੰਤਰੀ ਨੇ ਤੇਰਾਂ ਦਿੱਤੇ ਆ।
ਹੁਣ ਯਾਰ ਮੈਂ ਇੱਥੇ ਨੈਸ਼ਨਲ ਗੱਲ ਕਰੋ, ਇਹ ਤੁਸੀਂ ਤੁਸੀਂ ਪ੍ਰੈਸ ਵਾਲੇ ਇੱਕ ਸੁਣ ਲਓ, ਉੱਥੇ ਮੈਂ ਪੰਜਾਬ ਵਿਧਾਨ ਸਭਾ 'ਚ ਨਹੀਂ ਜਾਣਾ, ਮੈਂ ਦੇਸ਼ ਦੀ ਜਿਹੜੀ ਲਾਅ ਮੇਕਰ ਨੇ ਉਹਨਾਂ 'ਚ ਜਾ ਕੇ ਗੱਲ ਕਰਨੀ ਆ। ਮੈਂ ਦੇਸ਼ ਦੀ ਗੱਲ ਕਰੂੰਗਾ, ਮੈਂ ਆਪਣੇ ਪੂਰੇ ਹਿੰਦੁਸਤਾਨ ਦੀ ਗੱਲ ਕਰੂੰ, ਪੂਰੇ ਪੰਜਾਬ ਦੀ ਗੱਲ ਕਰੂੰ, ਗੁਰਦਾਸਪੁਰ ਦੀ ਗੱਲ ਕਰੂੰ।
ਸਰ, ਜ਼ਿਲ੍ਹਾ ਗੁਰਦਾਸ।
ਤੁਹਾਨੂੰ ਚਾਰ ਤਰੀਕ ਨੂੰ ਦੱਸਾਂਗੇ ਚੁਣੌਤੀ ਕੀ ਆ, ਮੈਂ ਚਾਰ ਨੂੰ ਦੱਸਾਂਗਾ।